ਅ, ਮਿੰਟੂ ਜੀ, ਗੱਲਾਂ ਬਾਤਾਂ ਕਈ ਨੇ, ਪਰ ਮੈਨੂੰ ਲੱਗਦਾ ਕਿ ਸਭ ਤੋਂ ਪਹਿਲਾਂ ਉਸੇ ਗੱਲ ਤੋਂ ਹੀ ਸ਼ੁਰੂ ਕਰ ਲਈਏ ਜਿਹਦਾ ਪੰਜਾਬ ਦੇ ਵਿੱਚ ਸਭ ਤੋਂ ਵੱਧ ਚਰਚਾ ਹੈ। ਜਿਵੇਂ ਹੀ ਕਮਲ ਕੌਰ ਦੇ ਕਤਲ ਵਾਲੀ ਖਬਰ ਆਈ, ਉਸ ਤੋਂ ਬਾਅਦ ਜਿਹੜਾ ਮਾਹੌਲ ਪੰਜਾਬ ਦੇ ਵਿੱਚ ਬਣਿਆ, ਕੋਈ ਮਾਫੀਆਂ ਮੰਗ ਰਿਹਾ, ਕੋਈ ਇੱਕ ਧਿਰ ਦਾ ਸਾਥ ਦੇ ਰਿਹਾ, ਕੋਈ ਦੂਸਰੀ ਧਿਰ ਦੀ ਨਿੰਦਿਆ ਕਰ ਰਿਹਾ। ਇਹ ਸਾਰੇ ਮਾਹੌਲ ਦੇ ਵਿੱਚ ਇੱਕ ਖਬਰ ਇਹ ਵੀ ਆ ਰਹੀ ਹੈ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਆ ਜਿਹੜੇ ਉਹ ਦੇਸ਼ ਛੱਡ ਕੇ ਬਾਹਰ ਨਿਕਲ ਗਏ। ਕੋਈ ਕਹਿ ਰਿਹਾ ਦੁਬਈ ਚਲੇ ਗਏ, ਕੋਈ ਕਹਿ ਰਿਹਾ ਕਿਤੇ ਹੋਰ ਨੇ, ਇਹਦੇ ਬਾਰੇ ਤੇ ਅਜੇ ਨਹੀਂ ਸਪਸ਼ਟ। ਦੂਸਰੇ ਪਾਸੇ ਜਿਹੜੇ ਇਨਫਲੂਐਂਸਰ ਨੇ ਜਾਂ ਹੋਰ ਜਿਹੜੇ ਸੋਸ਼ਲ ਮੀਡੀਆ 'ਤੇ ਜੁੜੇ ਹੋਏ ਲੋਕ ਸੀ, ਉਹਨਾਂ ਦੀਆਂ ਜਿਸ ਤਰ੍ਹਾਂ ਮਾਫੀਆਂ ਆ ਰਹੀਆਂ, ਇਹ ਸਾਰਾ ਕੀ ਮਾਹੌਲ ਬਣ ਗਿਆ ਜੀ, ਕਿਵੇਂ ਦੇਖ ਰਹੇ ਹੋ ਇਸ ਨੂੰ?
ਦੇਖੋ, ਚਲੋ ਇਨਫਲੂਐਂਸਰ ਕੀ ਕਰਦੇ ਉਹਨਾਂ ਤੇ ਬਾਅਦ ਚ ਆਉਂਦੇ ਆ। ਜਿਹੜੀ ਗੱਲ ਦੇਖੋ ਵਿਦੇਸ਼ ਭੱਜਣ ਵਾਲੀ ਆ, ਇਹਦੀ ਪੁਸ਼ਟੀ ਤੇ ਖੁਦ ਪੁਲਿਸ ਨੇ ਕੀਤੀ ਹੈ ਨਾ।
ਜੀ।
ਇਹ ਤੇ ਕਿਸੇ ਪੱਤਰਕਾਰ ਦੀ ਖਬਰ ਨਹੀਂ ਹੈ, ਇਹ ਕੋਈ ਸੋਸ਼ਲ ਮੀਡੀਆ ਦਾ ਚਰਚਾ ਨਹੀਂ ਹੈ। ਦਰਅਸਲ ਕੀ ਹੈ ਕਿ ਜੋ ਐਸਐਸਪੀ ਸਾਹਿਬ ਹੈ ਬਠਿੰਡੇ ਤੋਂ ਬੀਬੀ ਕੌਂਡਲ, ਜੋ ਐਤਵਾਰ ਦੇ ਦਿਨ ਪੀਸੀ ਕਰਦੇ ਆ, ਤਾਂ ਤੁਸੀਂ ਸੋਚ ਕੇ ਦੇਖੋ ਕਿ ਜੇ ਪੁਲਿਸ ਐਤਵਾਰ ਪੀਸੀ ਕਰ ਰਹੀ ਹੈ ਸਵੇਰ ਦੇ ਟਾਈਮ, ਤਾਂ ਇਹਦਾ ਮਤਲਬ ਹੈ ਕਿ ਕੋਈ ਵੀ ਜਾਣਕਾਰੀ ਜਿਹੜੀ ਹੈ ਕੋਈ ਮਾਮੂਲੀ ਨਹੀਂ, ਬੇਹੱਦ ਖਾਸ ਹੋ ਸਕਦੀ ਹੈ।
ਜੀ। ਹੂੰ। ਜੀ।
ਉਸ ਤੋਂ ਬਾਅਦ ਜਿਹੜੀ ਉਹ ਪੀਸੀ ਸੀਗੀ, ਉਹਦੇ 'ਚ ਇਹ ਗੱਲ ਜਦੋਂ ਕਹਿਤੀ ਉਹਨਾਂ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜਿਹੜਾ ਹੈ ਵਾਰਦਾਤ ਤੋਂ ਕੁਝ ਘੰਟਿਆਂ ਬਾਅਦ ਹੀ ਨਿਕਲ ਗਿਆ ਸੀਗਾ।
ਜੀ।
ਠੀਕ ਹੈ ਨਾ ਜੀ। ਇਸ ਤੋਂ ਬਾਅਦ ਚਰਚਾ ਸਟਾਰਟ ਹੁੰਦਾ ਇਸ ਗੱਲ ਨੂੰ ਲੈ ਕੇ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਕਈ ਮੁਕੱਦਮੇ ਸਨ।
ਹੂੰ।
ਹੁਣ ਪੁਲਿਸ ਇਹ ਨਹੀਂ ਦੱਸ ਰਹੀ ਕਿ ਉਹ ਕਿਸ ਤਰ੍ਹਾਂ ਭੱਜਿਆ, ਕਿ ਉਹਦੇ ਕੋਲ ਆਪਣਾ ਪਾਸਪੋਰਟ ਸੀ ਜਾਂ ਉਸਨੇ ਕੋਈ ਪਾਸਪੋਰਟ ਹੋਰ ਇਸਤੇਮਾਲ ਕੀਤਾ।
ਜੀ। ਹੂੰ।
ਇਹ ਵੀ ਤੇ ਇੱਕ ਵਿਸ਼ਾ ਨਾ ਜਾਂਚ ਪੜਤਾਲ ਦਾ ਜੀ।
ਜੀ।
ਹੁਣ ਵਿਦੇਸ਼ ਭੱਜਿਆ ਤਾਂ ਕਿਹੜੇ ਦੇਸ਼, ਇੱਕ ਤੁਸੀਂ ਜਿਵੇਂ ਸਵਾਲ ਕੀਤਾ, ਤਾਂ ਦੇਖੋ ਗੱਲ ਇਹ ਆ ਕਿ ਬਈ ਹੁਣ ਜਿਹੜਾ ਵੀ ਬੰਦਾ ਕੋਈ ਵਿਦੇਸ਼ ਦੇ ਵਿੱਚ ਪਹੁੰਚ ਗਿਆ, ਇਹ ਤੇ ਇਹ ਕਹਿ ਰਹੇ ਆ ਕਿ ਇੱਥੇ ਫਲਾਣੀ ਫਲਾਈਟ ਇਹਨੇ ਫੜੀ, ਫਲਾਣੀ ਥਾਂ ਤੇ ਚਲਾ ਗਿਆ, ਹੋ ਸਕਦਾ ਕਿ ਗਾਂਹ ਉਹ
ਸਵਾਲ ਹੈ, ਬਿਲਕੁਲ ਜੀ। ਹੂੰ। ਕਿਸੇ ਹੋਰ ਪਾਸੇ ਨਿਕਲ ਗਿਆ ਜੀ।
ਯਤਨ ਕਰੇ, ਇਹ ਤੇ ਹੁਣ ਪੁਲਿਸ ਨੇ ਦੇਖਣਾ। ਪਰ ਵੱਡਾ ਸਵਾਲ ਇਹੋ ਆ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਜੇਕਰ ਕਈ ਕੇਸਾਂ ਦੇ ਵਿੱਚ ਨਾਮਜ਼ਦ ਸੀ ਤਾਂ ਕੀ ਉਹ ਪਾਸਪੋਰਟ ਆਪਦਾ ਜਿਹੜਾ ਹੋਲਡ ਕਰਕੇ ਚੱਲ ਰਿਹਾ ਸੀਗਾ?
ਹੂੰ।
ਇਹ ਇੱਕ ਵੱਡਾ ਮੈਟਰ ਹੈ, ਕਿਉਂਕਿ ਆਮ ਤੌਰ ਤੇ ਕਈ ਕੇਸਾਂ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਭਾਈ ਅਸਲ 'ਚ ਜਦੋਂ ਕੋਈ ਵੱਡਾ ਬੰਦਾ ਹੋਵੇ ਉਹਦਾ ਪਾਸਪੋਰਟ ਤੇ ਸਰੈਂਡਰ ਕਰਵਾ ਲੈਂਦੇ ਨੇ।
ਜੀ। ਜੀ।
ਆਮ ਤੌਰ ਤੇ ਕੀ ਹੁੰਦਾ ਕਿ ਕਈ ਵਾਰ ਬੰਦਾ ਦੱਸਦਾ ਵੀ ਨਹੀਂ ਕਿ ਮੇਰੇ ਕੋਲ ਪਾਸਪੋਰਟ ਆ, ਕਈ ਵਾਰ ਇਹ ਪੁੱਛਦੇ ਗਿੱਛਦੇ ਵੀ ਨਹੀਂ ਇਹਨਾਂ ਪੁਲਿਸ ਵਾਲੇ।
ਹੂੰ। ਜੀ।
ਇਹ ਦੇਖਣਾ ਹੋਏਗਾ ਹੁਣ, ਸਵਾਲ ਇਹੋ ਮਹੱਤਵਪੂਰਨ ਆ। ਪਰ ਉਸ ਪੀਸੀ ਦੇ ਵਿੱਚ ਇੱਕ ਦੋ ਚੀਜ਼ਾਂ, ਹਾਲਾਂਕਿ ਮੈਨੂੰ ਕਿਸੇ ਨੇ ਇੰਸਟਾ ਤੇ ਕਰੈਕਟ ਕੀਤਾ ਕਿ ਆਖੇ ਫੋਨ ਨਹੀਂ ਸੀ ਮੰਗਿਆ, ਮਤਲਬ ਕਿ ਉੱਥੇ ਦੇਖੋ ਵੱਡੀ ਗੱਲ ਜਿਹੜੀ ਹੋਈ ਹੈ ਨਾ ਉਸ ਪੀਸੀ ਦੇ ਵਿੱਚ ਇਹ ਹੋਈ ਆ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਉਹਨਾਂ ਦੇ ਪਰਿਵਾਰ ਕੋਲ ਗਿਆ ਸੀਗਾ, ਤਿੰਨ ਮਹੀਨੇ ਤੋਂ ਸਕੀਮ ਬਣ ਰਹੀ ਸੀ। ਮੈਂ ਇਹਨਾਂ ਚੀਜ਼ਾਂ ਦੇ ਨਾਲ ਸਹਿਮਤ ਨਹੀਂ ਹਾਂ ਕਿ ਤਿੰਨ ਮਹੀਨਿਆਂ ਤੋਂ ਸਕੀਮ ਬਣ ਰਹੀ ਸੀਗੀ, ਠੀਕ ਹੈ ਨਾ ਜੀ।
ਜੀ।
ਹੋ ਸਕਦਾ ਇਰਾਦਾ ਕਿਸੇ ਨੇ ਬਹੁਤ ਪਹਿਲਾਂ ਕਰ ਲਿਆ ਹੋਵੇ, ਪਰ ਇਹ ਨਹੀਂ ਹੈ ਕਿ ਉਹ ਰੇਕੀ ਕਰ ਰਹੇ ਸੀ, ਫਲਾਂ ਕਰ ਰਹੇ ਸੀ।
ਹੂੰ।
ਮੈਂ ਇਹਨਾਂ ਗੱਲਾਂ ਤੇ ਮਤਲਬ ਕਿ ਇਹਨਾਂ ਕਹਾਣੀਆਂ ਤੇ ਯਕੀਨ ਨਹੀਂ ਕਰਦਾ।
ਜੀ।
ਉਹ ਕਿਤੇ ਹੈਗੀ ਸੀ ਕਿ ਵੀ
ਹੋਵੇ ਐਡਾ ਲੁਕਿਆ ਛਿਪਿਆ ਤੇ ਜਾਂ ਫਿਰ ਕੋਈ ਸਿਕਿਉਰਿਟੀ ਵਾਲਾ ਕੰਮ ਕੋਈ ਹੈ ਹੀ ਨਹੀਂ ਸੀ ਉਹਦੇ ਵਿੱਚ।
ਨਹੀਂ ਨਹੀਂ ਉਹ ਕੋਈ ਅੱਗੋਂ ਕੋਈ ਗੈਂਗਸਟਰ ਸੀਗੀ ਉਹ, ਸੋਚ ਕੇ ਦੇਖੋ ਨਾ, ਉਹਦੇ ਕੋਲ ਵੈਪਨ ਸੀਗੇ।
ਹੂੰ। ਜੀ।
ਤੇ ਉਹ ਕਹਾਣੀਆਂ ਪੁਲਿਸ ਦੀਆਂ ਚਲੋ ਹੁੰਦੀਆਂ ਨੇ ਕੁਛ, ਪਰ ਉਹਦੇ ਵਿੱਚ ਮਹੱਤਵਪੂਰਨ ਗੱਲ ਜਿਹੜੀ ਇਹਨਾਂ ਨੇ ਕਹੀ ਆ ਉਹ ਇਹ ਆਖੀ ਆ ਕਿ ਭਾਈ ਅਸਲ ਦੇ ਵਿੱਚ ਜਿਹੜਾ ਅੰਮ੍ਰਿਤਪਾਲ ਸਿੰਘ ਮਹਿਰੋਂ ਸੀ ਉਹ ਇਹਨਾਂ ਦੇ ਘਰ ਗਿਆ, ਫਿਰ ਉਹਨੇ ਯਕੀਨ ਚ ਲਿਆ ਕਿ ਉੱਥੇ ਮਸ਼ਹੂਰੀ ਕਰਨੀ ਆ ਜਾਂ ਫਲਾਂ ਕਰਨਾ ਹੈ, ਲੈ ਕੇ ਆਇਆ। ਤੇ ਉਸ ਤੋਂ ਬਾਅਦ ਇਹਨਾਂ ਨੇ ਇੱਧਰ ਉੱਧਰ ਹਨੇਰਾ ਕੀਤਾ, ਸੁਨਸਾਨ ਜਗ੍ਹਾ ਵੇਖੀ, ਫਿਰ ਉਹ ਤੋਂ ਬਾਅਦ ਇਹਨਾਂ ਨੇ ਮਤਲਬ ਕਿ ਪਹਿਲਾਂ ਉਹ ਟੈਲੀਫੋਨ ਮੰਗੇ, ਠੀਕ ਹੈ ਜੀ।
ਜੀ।
ਤਾਂ ਮੈਨੂੰ ਕਿਸੇ ਨੇ ਇੰਸਟਾ ਤੇ ਕਿਹਾ ਸੀਗਾ ਕਿ ਨਹੀਂ ਟੈਲੀਫੋਨ ਨਹੀਂ ਮੰਗੇ, ਆਈਡੀਆਂ ਦੇ ਪਾਸਵਰਡ ਮੰਗੇ ਸੀਗੇ।
ਹੂੰ।
ਪਰ ਮੈਂ ਦੁਬਾਰਾ ਫਿਰ, ਕਿਉਂਕਿ ਐਸਐਸਪੀ ਸਾਹਿਬਾਂ ਨੇ ਉਸ ਪ੍ਰੈਸ ਕਾਨਫਰੰਸ ਤੋਂ ਇਲਾਵਾ ਕੁਝ ਇੰਟਰਵਿਊਜ਼ ਦਿੱਤੀਆਂ ਨੇ ਬਕਾਇਦਾ, ਤਾਂ ਮੈਂ ਫਿਰ ਕੁਝ ਇੰਟਰਵਿਊ ਸੁਣੀਆਂ, ਉਹਦੇ ਵਿੱਚ ਵੀ ਪੁਲਿਸ ਇਹੋ ਹੀ ਦਾਅਵਾ ਕਰ ਰਹੀ ਹੈ ਕਿ ਦਰਅਸਲ ਮਾਰਨ ਤੋਂ ਪਹਿਲਾਂ ਇਹਨਾਂ ਨੇ ਉਹਨੂੰ ਕੁੱਟਿਆ, ਮੋਬਾਈਲ ਹਾਸਲ ਕੀਤੇ, ਪਾਸਵਰਡ ਉਹਨਾਂ ਦੇ ਹਾਸਲ ਕੀਤੇ।
ਜੀ। ਹੂੰ। ਹੂੰ। ਜੀ।
ਉਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਨੇ ਆਖਿਆ ਕਿ ਹੁਣ ਇਹਦਾ ਕੰਮ ਕਰ ਦਿਓ। ਆਹ ਵਰਡਿੰਗ ਹੈ ਐਸਐਸਪੀ ਸਾਹਿਬਾਂ ਦੀ।
ਹੂੰ।
ਤਾਂ ਫਿਰ ਸਵਾਲ ਬੜਾ ਇੱਕ ਇਹਦੇ ਵਿੱਚੋਂ ਨਿਕਲਦਾ ਹੈ ਕਿ ਬਈ ਉਹ ਫਿਰ ਮੋਬਾਈਲ ਕਿੱਥੇ ਨੇ? ਉਹ ਮੋਬਾਈਲ ਕੀ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਕੋਲ ਨੇ ਜਾਂ ਕਿਸੇ ਹੋਰ ਦੇ ਕੋਲ ਹੈ, ਜਾਂ ਹੈਗੇ ਵੀ ਹੈ ਸਲਾਮਤ ਕਿ ਨਹੀਂ?
ਜੀ। ਹੂੰ।
ਇਹ ਵੀ ਇੱਕ ਵੱਡਾ ਸਵਾਲ ਬਣ ਜਾਏਗਾ।
ਜੀ ਜੀ ਰੱਖੇ ਜਾਂ ਉਹਨਾਂ ਨੇ ਕਿਤੇ ਨਸ਼ਟ ਕਰਤੇ, ਕੀ ਕੀਤਾ ਨਾ।
ਹਾਂਜੀ, ਇਹ ਤੇ ਹੈ ਹੀ ਆ। ਤੇ ਤੀਜੀ ਚੀਜ਼ ਜਿਹੜੀ ਆ ਉਹ ਸੁਖਮ ਸਾਹਿਬ, ਇਹਦੇ ਵਿੱਚ ਕਿਤੇ ਨਾ ਕਿਤੇ ਮੈਂ ਕਹੂੰਗਾ ਕਿ ਇਹ ਜਿਹੜੀ ਗੱਲ ਥੋੜੀ ਵਿਚਾਰਨ ਵਾਲੀ ਆ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਦੀਆਂ ਜਦੋਂ ਤੁਸੀਂ ਕੁਝ ਇੰਟਰਵਿਊਜ਼ ਦੇਖੋਗੇ ਪੁਰਾਣੀਆਂ ਚੁੱਕ ਕੇ,
ਜੀ।
ਉਹਦੇ ਵਿੱਚ ਉਹ ਇਹ ਗੱਲ ਤੇ ਮੰਨ ਰਿਹਾ ਹੈ, ਇਹ ਗੱਲ ਮੰਨ ਰਿਹਾ ਵਾ ਕਿ ਬਈ ਇਹਨੂੰ ਰੋਕਿਆ ਸੀਗਾ, ਇਹ ਰੁਕ ਗਈ, ਫਿਰ ਉਸ ਤੋਂ ਬਾਅਦ ਮਤਲਬ ਮੇਰੇ ਨਾਲ ਮੇਰੇ ਆਪਣੇ ਨਾਲ ਖਲੋਤੇ, ਮੈਂ ਕਿਹਾ ਭਾਈ ਤੂੰ ਭੈਣੇ ਜਿੱਦਾਂ ਕਰਨਾ ਕਰੀ ਚੱਲ।
ਜੀ। ਹੂੰ।
ਠੀਕ ਹੈ ਜੀ। ਇਹਦੇ ਚੋਂ ਪ੍ਰਸ਼ਨ ਇੱਕ ਇਹ ਵੀ ਨਿਕਲਦਾ ਹੈ ਨਾ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਇਹ ਗੱਲ ਸਾਫ਼ ਤੌਰ ਤੇ ਕਹਿ ਰਿਹਾ ਵਾ ਕਿ ਅਸੀਂ ਰੋਕਿਆ ਸੀ, ਉਹ ਰੁਕ ਗਈ,
ਜੀ ਜੀ। ਹੂੰ। ਹਾਂ, ਇੱਕ ਇੱਕ ਪੱਖ ਪਹਿਲਾਂ ਇਹ ਸੀਗਾ।
ਰੋਕਿਆ ਤੇ ਰੁਕ ਗਈ। ਫਿਰ ਉਸ ਤੋਂ ਬਾਅਦ ਕਿਹਾ ਕਿ ਭਾਈ ਜੋ ਕਰਨਾ ਕਰ ਲਾ, ਅਸੀਂ ਤੇਰਾ ਖਰਚਾ ਵਰਚਾ ਨਹੀਂ ਦੇ ਸਕਦੇ।
ਜੀ।
ਹੁਣ ਇਸ ਦਰਮਿਆਨ ਐਸਾ ਕੀ ਵਾਪਰਿਆ ਜੀ, ਐਸਾ ਕੀ ਵਾਪਰਿਆ ਕਿ ਇਹ ਕਦਮ ਚੁੱਕਣਾ ਪਿਆ?
ਜੀ।
ਕਿਉਂਕਿ ਕੰਟੈਂਟ ਉਹ ਪਾ ਰਹੀ ਸੀ, ਤੁਹਾਡੇ ਕਹਿਣ ਤੇ ਰੁਕ ਜਾਂਦੀ ਆ, ਠੀਕ ਹੈ ਜੀ, ਤੁਸੀਂ ਖਰਚਾ ਵਰਚਾ ਵੀ ਦਿੱਤਾ, ਭੈਣ ਵੀ ਕਿਹਾ, ਉਹ ਸਾਰੀਆਂ ਗੱਲਾਂ ਤੁਹਾਡੇ ਸਾਹਮਣੇ ਅੱਜ ਵੀ ਉੱਥੇ ਪਈਆਂ ਹੋਣੀਆਂ ਇੰਟਰਨੈਟ ਤੇ।
ਹੂੰ। ਜੀ। ਬਿਲਕੁਲ, ਉਹ ਇੱਕ ਵੀਡੀਓ ਵੀ ਜਿਹੜੀ ਹੈ ਦੋਨੋਂ ਪਾਸੇ ਦੀ ਜਿਹੜੀ ਉਹ ਵੀ ਸਾਹਮਣੇ ਆਉਂਦੀ ਆ।
ਹੁਣ ਇਹ ਵੱਡਾ ਸਵਾਲ ਹੈ ਕਿ ਫਿਰ ਐਸੇ ਕੀ ਕਾਰਨ ਰਹੇ ਕਿ ਇੱਕ ਪਾਸੇ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਨਾਲ ਵੀ ਸਹਿਮਤੀ ਬਣ ਜਾਂਦੀ ਆ ਕੰਟੈਂਟ ਬੰਦ ਕਰਨ ਤੇ, ਫਿਰ ਉਹ ਸਹਿਮਤੀ ਟੁੱਟਦੀ ਹੈ।
ਜੀ। ਹੂੰ।
ਟੁੱਟਦੀ ਇਸ ਕਰਕੇ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਆਪ ਹੀ ਕਹਿ ਰਿਹਾ ਕਿ ਅਸੀਂ ਕਹਿਤਾ ਵੀ ਠੀਕ ਹੈ, ਪ੍ਰੋਡਿਊਸਰ ਵੀ ਕਰੀ ਜਾਂਦਾ, ਤੂੰ ਆਪਦਾ ਬਾਈ ਕਰ, ਸਾਡੇ ਹੱਥ ਖੜੇ ਆ।
ਜੀ।
ਫਿਰ ਇਸ ਦਰਮਿਆਨ ਕੀ ਐਸਾ ਵਾਪਰਿਆ ਕਿ ਤੁਸੀਂ ਆਪ ਹੀ ਤੇ ਕਿਹਾ ਕਿ ਜੋ ਮਰਜ਼ੀ ਕਰੀ ਜਾ, ਫਿਰ ਐਸਾ ਕੀ ਵਾਪਰਿਆ?
ਹੂੰ। ਜੀ, ਕਿ ਨੌਬਤ ਇੱਥੋਂ ਤੱਕ ਪਹੁੰਚ ਗਈ।
ਇਹ ਇੱਕ ਹੋਰ ਪ੍ਰਸ਼ਨ ਹੈ।
ਜੀ।
ਤਾਂ ਮਤਲਬ ਹੁਣ ਇਹ ਗੱਲ ਤੇ ਕਲੀਅਰ ਹੈ ਨਾ ਕਿ ਇੱਕ ਇੰਟਰਵਿਊ 'ਚ ਅੰਮ੍ਰਿਤਪਾਲ ਸਿੰਘ ਮਹਿਰੋਂ ਇਹ ਕਹਿੰਦਾ ਹੈ ਕਿ ਉਸ ਨੂੰ ਮੈਂ ਸ਼ਰਨ ਵੀ ਦਿੱਤੀ ਆਪਦੇ ਪਿੰਡ ਭੂਆ ਦੇ ਘਰ, ਉਹ ਦੋ ਦਿਨ ਰਹੀ ਆ।
ਹੂੰ।
ਉਹਦਾ ਵੀ ਕਾਰਨ ਦੱਸਿਆ ਕਿ ਭਾਈ ਉਹ ਜਿਹੜੀਆਂ ਕੋਈ ਮਾੜੀਆਂ ਮੋਟੀਆਂ ਡੀਲਾਂ ਚੱਲ ਰਹੀਆਂ ਸਨ ਪ੍ਰਮੋਸ਼ਨਾਂ ਵਗੈਰਾ ਦੀਆਂ, ਜਦੋਂ ਉਸਨੇ ਇਹ ਸਾਰਾ ਕੁਝ ਬੰਦ ਕਰ ਦਿੱਤਾ ਤਾਂ ਉਹਨੇ ਕਿਹਾ ਕਿ ਮੈਨੂੰ ਇੱਕ ਦੋ ਦਿਨ ਕਿਤੇ ਰਹਿਣ ਵਾਸਤੇ ਟਿਕਾਣਾ ਦਿੱਤਾ ਜਾਵੇ।
ਹੂੰ।
ਤੇ ਮੈਂ ਕਿਹਾ ਕਿ ਮੈਂ ਤੇ ਆਪ ਕਿਸੇ ਕੇਸ ਦੇ ਵਿੱਚ ਲੋੜੀਂਦਾ ਹੋਣ ਕਰਕੇ ਆਸੇ-ਪਾਸੇ ਹਾਂ।
ਜੀ।
ਫਿਰ ਉਹਨੂੰ ਕਿਹਾ ਵੀ ਤੂੰ ਉੱਥੇ ਚਲੀ ਜਾ।
ਹੂੰ।
ਹੁਣ ਉਸੇ ਇੰਟਰਵਿਊ 'ਚ ਮਹਿਰੋਂ ਅੱਗੇ ਇਹ ਗੱਲ ਕਹਿੰਦਾ ਹੈ ਕਿ ਉਹਨੇ ਉੱਥੋਂ ਲਾਈਵ ਵੀ ਕੀਤਾ, ਵੀਡੀਓ ਵੀ ਪਾਈਆਂ। ਇਹ ਬਿਲਕੁਲ ਕੰਟਰਾਡਿਕਟ ਗੱਲ ਹੋ ਜਾਂਦੀ ਹੈ ਨਾ ਕਿ ਇੱਕ ਪਾਸੇ ਤੇ ਤੁਸੀਂ ਲੁਕ ਰਹੇ ਹੋ ਕਿਸੇ ਤੋਂ, ਛਿਪ ਰਹੇ ਹੋ ਤੁਸੀਂ ਆਪਦਾ ਘਰ ਛੱਡ ਕੇ ਕਿਸੇ ਬੇਗਾਨੇ ਥਾਂ ਤੇ, ਫਿਰ ਤੁਸੀਂ ਉੱਥੇ ਜਾ ਕੇ ਲਾਈਵ ਕਿਉਂ ਆਪਦੀ ਲੋਕੇਸ਼ਨ ਜ਼ਾਹਰ ਕਰੋਗੇ?
ਜੀ। ਹੂੰ। ਜੀ। ਲਾਈਵ ਹੋ ਰਿਹਾ, ਬਿਲਕੁਲ।
ਇਹ ਇੱਕ ਵੱਖਰੀ ਕਿਸਮ ਦਾ ਸਵਾਲ ਬਣਦਾ ਹੈ। ਤਾਂ ਮਤਲਬ ਹੁਣ ਇਹੋ ਆ ਕਿ ਇਹ ਤੇ ਗੱਲ ਆਪ ਹੀ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਕਹਿਤੀ ਨਾ ਕਿ ਵੀ ਮੈਂ ਜਾਣਦਾ ਤੇ ਲੰਮੇ ਸਮੇਂ ਤੋਂ ਫਿਰ ਜਾਣ ਪਛਾਣ ਹੈ, ਤਾਂ ਉਹ ਮੋਬਾਈਲ ਫਿਰ ਕਿੱਧਰ ਗਏ?
ਜੀ। ਹੂੰ। ਜੀ ਜੀ।
ਤੇ ਉਹਨਾਂ ਮੋਬਾਈਲਾਂ 'ਚ ਐਸਾ ਕੀ ਹੈ ਜੋ ਪੁਲਿਸ ਕਹਿ ਰਹੀ ਹੈ? ਉਹ ਤਾਂ ਪੁਲਿਸ ਨੂੰ ਹੀ ਦੱਸਣਾ ਚਾਹੀਦਾ ਨਾ, ਕਿਉਂਕਿ ਤੁਸੀਂ ਵਾਰ-ਵਾਰ ਇਹ ਦਾਅਵਾ ਕਰ ਰਹੇ ਹੋ ਕਿ ਮੋਬਾਈਲ ਮੰਗੇ ਜੀ, ਪਾਸਵਰਡ ਮੰਗੇ ਜੀ, ਫਿਰ ਮੋਬਾਈਲਾਂ ਦੇ ਵਿੱਚ ਕੀ ਸੀ?
ਜੀ ਬਿਲਕੁਲ। ਹੂੰ
ਕਿਉਂਕਿ ਜੇ ਕੰਟੈਂਟ ਕਰਕੇ ਉਹ ਮਾਰੀ ਆ ਤੇ ਕੰਟੈਂਟ ਤਾਂ ਫਿਰ ਉਹਦਾ ਉੱਥੇ ਹੀ ਖਤਮ ਹੈ।
ਹੂੰ
ਜਿਹੜੀ ਆਈਡੀ ਹੈ, ਕੀ ਮਤਲਬ ਕਿ ਇਸ ਕਰਕੇ ਕਿ ਉਹਦੀ ਆਈਡੀ ਤੋਂ ਕੋਈ ਹੋਰ ਨਾ ਪਾਵੇ, ਤੇ ਪਰ ਜਦੋਂ ਉਹ ਮਰ ਗਈ ਤੇ ਫਿਰ ਕੰਟੈਂਟ ਉਹਦਾ ਪਾਉਣਾ ਕਿਹਨੇ ਸੀ?
ਕਿਹਨੇ ਪਾਉਣਾ? ਹਾਂ, ਜਾਂ ਬਸ ਇਹੀ ਹੋ ਸਕਦਾ ਵੀ ਉਹਦੇ ਵਿੱਚ ਕੋਈ ਹੋਰ ਕੰਟੈਂਟ ਸੀ ਉਹਦੇ ਜੁੜਿਆ ਕਿਸੇ ਨਾਲ।
ਮਤਲਬ ਕਿ ਕੁਝ ਇਸ ਤਰ੍ਹਾਂ ਦੇ ਸਸਪੈਂਸ ਜੇ ਹੈਗੇ ਨੇ ਕਹਾਣੀ 'ਚ ਸੂਖਮ ਸਾਹਿਬ, ਪਰ ਗੱਲ ਇਹ ਆ ਕਿ ਆਉਣ ਵਾਲੇ ਦਿਨਾਂ 'ਚ ਹੋ ਸਕਦਾ ਕੁਝ ਚੀਜ਼ਾਂ ਕਲੀਅਰ ਹੋਣ। ਪਰ Amritpal Singh Mehron ਨੇ ਸਾਰਾ ਕੁਝ ਮੇਰੇ ਖਿਆਲ ਦੇ ਨਾਲ ਆਪਦਾ ਤੈਅ ਕੀਤਾ ਸੀਗਾ।
ਜੀ।
ਤੈਅ ਕੀਤੇ ਦੇ ਮੁਤਾਬਕ ਜਦੋਂ ਉਸ ਨੂੰ ਬਿਲਕੁਲ ਨੇਪਰੇ ਚਾੜਿਆ, ਤਾਂ ਇਹ ਵੀ ਸ਼ਾਇਦ ਉਸੇ ਤੈਅ ਕੀਤੇ ਜਾਂ ਤੈਅਸ਼ੁਦਾ ਜੋ ਪਲਾਨ ਸੀਗਾ ਉਹਦੇ ਵਿੱਚੋਂ ਹੀ ਇਹ ਸੀਗਾ ਕਿ ਨਿਕਲਣਾ ਹੈ।
ਹੂੰ ਜੀ ਜੀ ਮਿੰਟੂ ਜੀ, ਪਹਿਲਾਂ ਤੇ ਦੋਸਤਾਂ ਤੋਂ ਮਾਫੀ ਮੰਗ ਲਈਏ ਜੀ।
ਜੀ।
ਦੋਸਤ ਜਾਣਦੇ ਨੇ ਥੋੜ੍ਹਾ ਕਈ ਵਾਰੀ ਨੈਟਵਰਕ ਇਸ਼ੂ ਹੋ ਜਾਂਦਾ, ਪਰ ਪ੍ਰੋਗਰਾਮ ਰੁਕ ਗਿਆ ਸੀ, ਹੁਣ ਚੱਲ ਗਿਆ। ਖੈਰ ਤੁਹਾਡੀਆਂ ਦੁਆਵਾਂ ਤੇ ਤੁਹਾਡਾ ਸਾਥ ਹੈ ਭਾਈ, ਤੁਸੀਂ ਜ਼ੋਰ ਹੀ ਇੰਨਾ ਲਾਉਣੇ ਵੀ ਪ੍ਰੋਗਰਾਮ ਚੱਲ ਗਿਆ, ਇੰਟਰਨੈਟ ਠੀਕ ਹੋ ਗਿਆ।